ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ HK boutique ਤੇ। ਮੇਰਾ ਨਾਮ ਹੈ ਜੀ ਹਰਜੀਤ। ਬੁਟੀਕ ਹੈਗੀ ਜੀ ਸਾਡੀ kalanwali ਮੰਡੀ ਦੇ ਵਿੱਚ। ਤੇ ਜਿਹੜੇ ਆਪਾਂ ਤੁਹਾਨੂੰ ਅੱਜ ਦੇ ਸੂਟ ਦਿਖਾਵਾਂਗੇ, ਇਹ ਸੂਟ ਮਸਲੀਨ ਦੇ ਸੂਟ ਦਿਖਾਵਾਂਗੇ ਜੀ ਇੱਕ ਤਾਂ, ਇੱਕ ਦਿਖਾਵਾਂਗੇ ਤੁਹਾਨੂੰ ਕਾਟਨ ਦੇ ਸੂਟ। ਤੇ ਪਹਿਲਾਂ ਆਪਾਂ ਤੁਹਾਨੂੰ ਮਸਲੀਨ ਦੇ ਸੂਟ ਸ਼ੋਅ ਕਰਨ ਲੱਗੇ। ਦੇਖੋ ਜੀ, ਸਭ ਤੋਂ ਪਹਿਲਾਂ ਹੈਗਾ ਬਲੈਕ ਕਲਰ। ਤੁਸੀਂ ਇਹਦੀ ਲੁੱਕ ਦੇਖੋ ਸੂਟ ਦੀ, ਬਹੁਤ ਸੋਹਣਾ ਡਿਜ਼ਾਈਨ ਆਇਆ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ। ਫੁੱਲ ਸੂਟ ਮਸਲੀਨ ਰਹੇਗਾ ਇਹ, ਦੁਪੱਟਾ ਵੀ ਔਰ ਬਾਟਮ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ, ਸਭ ਦਾ ਫੇਵਰੇਟ ਕਲਰ ਰਹੇਗਾ ਜੀ ਇਹ ਬਲੈਕ ਕਲਰ ਹੈ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਮਿਲੇਗੀ ਆਪਾਂ ਨੂੰ। ਸੈਂਟਰ 'ਚ ਪਹਿਲਾਂ ਇਹ ਫਲਾਵਰ ਮਿਲੇਗਾ ਔਰ ਨੀਚੇ ਇਹਦੇ ਇਸ ਤਰ੍ਹਾਂ ਮਿਲੇਗਾ ਆਪਾਂ ਨੂੰ। ਇਹ ਬਾਰਡਰ ਘੇਰੇ ਤੇ ਬਣਿਆ ਹੋਇਆ, ਠੀਕ ਹੈ। ਇਹਦੇ ਵਿੱਚ ਨਾ ਇਹ ਵੀਵਿੰਗ ਹੋਇਆ ਵਾ, ਵਰਕ ਆ ਇਹ। ਦੇਖੋ ਜੀ, ਬੈਕ ਤੋਂ ਇਹ ਸਾਰਾ ਇਸ ਤਰ੍ਹਾਂ ਦਾ ਪੈਟਰਨ ਬਣਿਆ ਹੋਇਆ ਘੇਰੇ ਤੇ। ਇੱਕ ਆਪਾਂ ਨੂੰ ਲੈਸ ਮਿਲੇਗੀ ਫਿਨਿਸ਼ਿੰਗ ਵਾਸਤੇ। ਇਹ ਰਹੇਗਾ ਜੀ ਫਰੰਟ ਦਾ, ਠੀਕ ਹੈ। ਬੈਕ ਆਪਾਂ ਨੂੰ ਇਸ ਤਰ੍ਹਾਂ ਦਾ ਪ੍ਰਿੰਟ ਮਿਲੇਗਾ ਲਾਈਨਿੰਗ ਦੇ ਵਿੱਚ। ਇਹ ਰਹੇਗੀ ਬੈਕ ਔਰ ਸਲੀਵਸ ਦਾ ਵੀ ਆਪਾਂ ਨੂੰ ਸੇਮ ਹੀ ਮਿਲੇਗਾ ਲਾਈਨਿੰਗ ਦੇ ਵਿੱਚ, ਠੀਕ ਹੈ ਜੀ। ਬਾਟਮ ਰਹੇਗੀ ਪਲੇਨ, ਸ਼ਰਟ ਦਾ ਤੇ ਬਾਟਮ ਦਾ ਫੈਬਰਿਕ ਮਸਲੀਨ ਰਹੇਗਾ ਜੀ। ਦੁਪੱਟਾ ਵੀ ਆਪਾਂ ਨੂੰ ਇਹਦੇ ਵਿੱਚ ਮਸਲੀਨ ਦਾ ਹੀ ਮਿਲੇਗਾ। ਬਹੁਤ ਸੋਹਣੀ ਪ੍ਰਿੰਟਿੰਗ ਆ, ਡਿਜੀਟਲ ਪ੍ਰਿੰਟ ਦੇ ਸੂਟ ਨੇ ਇਹ। ਦੇਖੋ ਜੀ ਦੁਪੱਟੇ ਦੀ ਲੁੱਕ, ਬਹੁਤ ਖੁੱਲੇ ਡੁੱਲੇ ਦੁਪੱਟੇ ਨੇ, ਮਸਲੀਨ ਫੈਬਰਿਕ ਰਹੇਗਾ। ਦੇਖੋ ਇਹਨਾਂ ਦੇ ਕਾਰਨਰ ਤੇ ਇਸ ਤਰ੍ਹਾਂ ਕਰਕੇ ਦੇਖੋ ਜੀ ਵੱਡੇ ਵੱਡੇ ਫਲਾਵਰ ਬਣੇ ਆ ਨਾ, ਤੇ ਫੋਰ ਸਾਈਡ ਇਹ ਵਾਲਾ ਬਾਰਡਰ ਬਣਿਆ ਹੋਇਆ। ਲੁੱਕ ਦੇਖੋ ਤੁਸੀਂ ਸੂਟ ਦੀ, ਬਹੁਤ ਹੀ ਪਿਆਰੀ ਆ ਰਹੀ ਹੈ। ਪ੍ਰਾਈਸ ਰਹੇਗਾ ਜੀ ਇਹਦਾ ਤੇਰਾਂ ਸੌ ਪੰਜਾਹ, one three five zero, shipping free ਰਹੇਗੀ ਜੀ। ਦੂਸਰਾ ਕਲਰ ਆਏਗਾ ਜੀ ਇਹਦਾ ਗ੍ਰੇ ਕਲਰ। ਸਮਰ ਦੇ ਅਕੋਰਡਿੰਗ ਬਹੁਤ ਹੀ ਵਧੀਆ ਚਾਰਟ ਆਇਆ ਜੀ ਇਹਦਾ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ, ਇਹਦਾ ਕਲਰ ਸੇਮ ਆਪਾਂ ਨੂੰ ਫਲਾਵਰ ਮਿਲੇਗਾ। ਸਾਰੀ ਆਪਣੀ ਟੋਟਲੀ ਸੇਮ ਹੀ ਹੈ ਡਿਜ਼ਾਈਨਿੰਗ। ਇਸ ਤਰ੍ਹਾਂ ਕਰਕੇ ਡਿਜੀਟਲ ਪ੍ਰਿੰਟ ਦਾ ਇਹ ਸੂਟ ਹੈ। ਫਲਾਵਰ ਦੇਖੋ ਜੀ ਤੁਸੀਂ, ਬਿਲਕੁਲ ਨਾ ਵਰਕ ਐਂ ਲੱਗਦਾ ਕਿ ਐਮਬ੍ਰੋਇਡਰੀ ਹੋਈ ਹੋਈ ਹੈ। ਇਹਨੂੰ ਪੇਂਟ ਦੇ ਨਾਲ ਨਾ ਫਿਨਿਸ਼ਿੰਗ ਕਰੀ ਹੋਈ ਹੈ ਸਾਰੀ ਆਪਣੀ।
ਨੀਚੇ ਆਪਾਂ ਨੂੰ ਇਸ ਤਰ੍ਹਾਂ ਦੀ ਇਹ ਲੈਸ ਮਿਲ ਜੂਗੀ, ਹਲਕਾ ਹਲਕਾ ਵੀਵਿੰਗ ਵਾਲਾ ਗੋਲਡਨ ਵਾਲਾ ਥ੍ਰੈਡ ਇਸ ਤਰ੍ਹਾਂ ਕਰਕੇ ਹੀ ਮਿਲੇਗਾ ਜੀ ਘੇਰੇ ਤੇ ਆਪਾਂ ਨੂੰ। ਬੈਕ ਦੀ ਇਸ ਤਰ੍ਹਾਂ ਕਰਕੇ ਲਾਈਨਿੰਗ ਆਏਗੀ। ਇਹ ਵਾਲਾ ਡਿਜ਼ਾਈਨ ਮਿਲੇਗਾ ਬੈਕ ਤੇ ਔਰ ਸੇਮ ਹੀ ਆਪਾਂ ਨੂੰ ਸਲੀਵਸ ਦਾ ਮਿਲੇਗਾ ਜੀ। ਖੁੱਲਾ ਡੁੱਲਾ ਆਪਣਾ ਢਾਈ ਪਲੱਸ ਰਹੇਗਾ ਜੀ ਸ਼ਰਟ ਦਾ ਵੀ ਤੇ ਬਾਟਮ ਦਾ ਵੀ ਫੈਬਰਿਕ। ਲੈਂਥ ਤੇ ਵਿਡਥ ਹੈਗੀ ਜੀ ਬਹੁਤ ਹੈ ਫੈਬਰਿਕ ਦੀ, ਹੈਲਥੀ ਤੋਂ ਹੈਲਥੀ ਵੀ ਬਣ ਜਾਏਗਾ ਸੂਟ। ਪੰਤਾਲੀ ਛਿਆਲੀ ਲੈਂਥ ਵਾਲਿਆਂ ਦਾ ਵੀ ਆਰਾਮ ਨਾਲ ਬਣ ਜਾਏਗਾ ਜੀ। ਦੇਖੋ ਜੀ ਇਹਦੀ ਦੁਪੱਟੇ ਦੀ ਡਿਜ਼ਾਈਨਿੰਗ ਬਹੁਤ ਹੀ ਪਿਆਰੀ। ਫੋਰ ਸਾਈਡ ਇਹਦੇ ਇਸ ਤਰ੍ਹਾਂ ਕਰਕੇ ਪ੍ਰਿੰਟ, ਇਸ ਤਰ੍ਹਾਂ ਕਰਕੇ ਵੇਲ ਬਣੀ ਹੋਈ ਹੈ ਦੋਨੋਂ ਸਾਈਡ ਤੇ, ਫੋਰ ਸਾਈਡ ਤੇ ਹੀ ਬਣੀ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਗ੍ਰੇ ਕਲਰ ਦੇ ਵਿੱਚ ਆਇਆ ਜੀ, ਮਸਲੀਨ ਫੈਬਰਿਕ ਰਹੇਗਾ ਫੁੱਲ ਸੂਟ ਦਾ। ਤੇਰਾਂ ਸੌ ਪੰਜਾਹ ਰਹੇਗਾ ਇਹਦਾ ਪ੍ਰਾਈਸ। ਸਾਰੇ ਕਲਰ ਬਹੁਤ ਹੀ ਪਿਆਰੇ ਜਿਹੇ ਹੈ, ਲਾਈਟ ਗ੍ਰੀਨ ਜਿਹਾ ਕਲਰ ਹੈ। ਸਭ ਦਾ ਡਿਜ਼ਾਈਨ ਸੇਮ ਆ, ਬਸ ਕਲਰ ਹੈ। ਤੁਹਾਨੂੰ ਅਸੀਂ ਪ੍ਰੋਪਰ ਸਾਰੇ ਡਿਜ਼ਾਈਨ ਖੋਲ ਕੇ ਤਾਂ ਦਿਖਾ ਰਹੇ ਹਾਂ ਕਿ ਤੁਹਾਨੂੰ ਫੈਬਰਿਕ ਪਤਾ ਚੱਲ ਜਾਏ। ਲੈਂਥ ਵਿਡਥ ਫੁੱਲ ਹੈ। ਦੇਖੋ ਜੀ ਬੈਕ ਦੀ ਇਸ ਤਰ੍ਹਾਂ ਕਰਕੇ ਲਾਈਨਿੰਗ ਹੋਈ, ਗ੍ਰੇ ਵਾਲੇ ਦੀ ਲਾਈਨਿੰਗ ਇਸ ਤਰ੍ਹਾਂ ਸੀ, ਇਹਦੀ ਲੰਬੀ ਲਾਈਨ ਹੈ ਜੀ ਬੈਕ ਤੇ, ਔਰ ਸੇਮ ਹੀ ਆਪਾਂ ਨੂੰ ਸਲੀਵ ਵਾਸਤੇ ਮਿਲੇਗਾ ਜੀ। ਹਰ ਇੱਕ ਸੂਟ ਦੇ ਥੱਲੇ ਨਾ ਇਸ ਤਰ੍ਹਾਂ ਕਰਕੇ ਲੈਸ ਦੀ ਫਿਨਿਸ਼ਿੰਗ, ਇਹ ਵਾਲਾ ਵਰਕ ਮਿਲੇਗਾ ਵੀਵਿੰਗ ਵਾਲਾ, ਇਸ ਤਰ੍ਹਾਂ ਦੇ ਘੇਰੇ ਬਣੇ ਹੋਏ ਇਹਨਾਂ ਦੇ, ਪਲੱਸ ਇਹਦੇ ਨਾਲ ਇਹ ਲੈਸ ਦੀ ਫਿਨਿਸ਼ਿੰਗ ਵੀ ਦਿੱਤੀ ਹੋਈ ਹੈ। ਬਾਕੀ ਦੀ ਡਿਜ਼ਾਈਨਿੰਗ ਤੁਸੀਂ ਆਪਦੀ ਸਟਿਚਿੰਗ ਕਰਵਾ ਸਕਦੇ ਹੋ ਜੀ। ਬਾਟਮ ਦਾ ਫੈਬਰਿਕ ਆਪਾਂ ਨੂੰ ਪਲੇਨ ਮਿਲੇਗਾ, ਮਸਲੀਨ ਦਾ ਹੀ ਮਿਲੇਗਾ ਜੀ। ਇਹਦੀ ਦੁਪੱਟੇ ਦੀ ਡਿਜ਼ਾਈਨਿੰਗ ਵੀ ਬਹੁਤ ਹੀ ਪਿਆਰੀ। ਇਹਦੀ ਇਸ ਤਰ੍ਹਾਂ ਕਰਕੇ ਕਾਰਨਰਾਂ ਤੇ ਇਹ ਵੱਡੇ ਵੱਡੇ ਫਲਾਵਰ ਬਣੇ ਹੋਏ, ਇਸ ਸਾਈਡ ਤੇ ਵੀ ਔਰ ਇਸ ਦੋਨੋਂ ਸਾਈਡ ਤੇ ਇਸ ਤਰ੍ਹਾਂ ਦੀ ਕਰਕੇ ਡਿਜ਼ਾਈਨਿੰਗ ਹੋਈ ਹੈ। ਠੀਕ ਹੈ ਜੀ, ਪ੍ਰਾਈਸ ਰਹੇਗਾ ਸੇਮ। ਮਸਟਰਡ ਕਲਰ ਆ ਰਿਹਾ ਜੀ। ਸਾਰੀ ਡਿਜ਼ਾਈਨਿੰਗ ਸੇਮ ਹੈ, ਪਰ ਫਿਰ ਵੀ ਇਸ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ ਕਿ ਕੋਈ ਵੀ ਡਾਊਟ ਤੁਹਾਨੂੰ ਨਾ ਰਹੇ। ਦੇਖੋ ਇਹ ਰਹੇਗਾ ਫਰੰਟ ਡਿਜ਼ਾਈਨਿੰਗ ਇਹਦੀ ਇਸ ਤਰ੍ਹਾਂ ਕਰਕੇ, ਬੈਕ ਦੀ ਡਿਜ਼ਾਈਨਿੰਗ ਹੋ ਗਈ ਹੈ, ਸਲੀਵਸ ਦੀ ਵੀ ਸੇਮ ਮਿਲੇਗੀ। ਇਹ ਰਹੇਗਾ ਬਾਟਮ ਦਾ ਫੈਬਰਿਕ।
ਦੁਪੱਟੇ ਦੀ ਡਿਜ਼ਾਈਨਿੰਗ 'ਚ ਹਲਕਾ ਹਲਕਾ ਫਰਕ ਹੈ। ਇਹ ਜਿਵੇਂ ਕਿ ਪਹਿਲਾਂ ਗ੍ਰੇ ਦੁਪੱਟੇ ਦੇ ਵਿੱਚ ਫੋਰ ਸਾਈਡ ਇਹ ਵਾਲੀ ਆਈ ਸੀ, ਇਹ ਲਾਈਨ ਮਿਲ ਜਾਏਗੀ ਪੂਰੀ ਪ੍ਰਿੰਟਿੰਗ ਦੀ। ਇਹ ਰਹੇਗੀ ਜੀ ਦੁਪੱਟੇ ਦੀ। ਲਾਸਟ ਕਲਰ ਆ ਰਿਹਾ ਜੀ, ਇਹ ਰਹੇਗੀ ਸੂਟ ਦੀ ਲੁੱਕ। ਸਕਿਨ ਜਿਹੇ ਕਲਰ ਹੀ ਇਹ ਲਾਈਟ ਜਿਹਾ ਕਲਰ ਹੈ, ਸਕਿਨ ਟੋਨ ਦੇ ਵਿੱਚ ਆ ਜਾਂਦਾ ਜੀ ਬਿਲਕੁਲ। ਇਹਦੀ ਹਲਕੀ ਜਿਹੀ ਡਿਜ਼ਾਈਨਿੰਗ ਦਾ ਫਰਕ ਹੈ। ਇਹ ਫਲਾਰ ਆਪਾਂ ਨੂੰ ਨੀਚੇ ਘੇਰੇ ਤੇ ਮਿਲੇਗਾ, ਪਲੱਸ ਇੱਧਰ ਇਹ ਗਲੇ ਦੇ ਕੋਲੇ ਵੀ ਮਿਲੇਗਾ ਆਪਾਂ ਨੂੰ ਇੱਕ ਫਲਾਰ। ਜਿੱਥੇ ਆਪਣਾ ਇਹ ਗਲਾ ਬਣੇਗਾ ਨਾ, ਉੱਥੇ ਵੀ ਆਪਾਂ ਨੂੰ ਇੱਕ ਫਲਾਰ ਮਿਲ ਜਾਏਗਾ ਜੀ। ਇਹਦੇ ਘੇਰੇ ਤੇ ਕੁਝ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ, ਪ੍ਰੋਪਰ ਲੈਸ ਦੇ ਨਾਲ ਇਹਦੀ ਫਿਨਿਸ਼ਿੰਗ ਕਰੀ ਹੋਈ ਹੈ। ਬੈਕ ਵੀ ਆਪਾਂ ਨੂੰ ਇਸ ਤਰ੍ਹਾਂ ਦਾ ਡਿਜ਼ਾਈਨ ਮਿਲੇਗਾ। ਇਹ ਰਹੇਗਾ ਜੀ ਬੈਕ ਦਾ ਡਿਜ਼ਾਈਨ। ਸਾਥ ਇਹਦੇ ਨਾਲ ਹੀ ਆਪਾਂ ਨੂੰ ਸਲੀਵਸ ਦਾ ਵੀ ਸੇਮ ਮਿਲੇਗਾ। ਬਾਟਮ ਆਏਗੀ ਜੀ ਪਲੇਨ ਮਸਲੀਨ ਦੀ। ਇਸ ਤਰ੍ਹਾਂ ਦਾ ਡਿਜ਼ਾਈਨ ਆਪਾਂ ਨੂੰ ਮਿਲੇਗਾ ਜੀ ਦੁਪੱਟੇ ਤੇ, ਦੋਨੋਂ ਹੀ ਸਾਈਡ ਤੇ ਇਹ ਵੱਡੇ ਵੱਡੇ ਫਲਾਰ ਮਿਲ ਜਾਣਗੇ। ਠੀਕ ਹੈ, ਇਹ ਰਹੇਗੀ ਦੁਪੱਟੇ ਦੀ ਡਿਜ਼ਾਈਨ। ਇਹ ਸਾਰੇ ਸੂਟ ਆਪਣੇ ਮਸਲੀਨ ਦੇ ਸੀ ਜੀ। ਲਾਈਨਿੰਗ ਤੁਹਾਡੀ ਚੁਆਇਸ, ਅਗਰ ਤੁਸੀਂ ਵਿਦਆਊਟ ਲਾਈਨਿੰਗ ਵੀ ਸਵਾ ਸਕਦੇ ਹੋ ਔਰ ਲਾਈਨਿੰਗ ਦੇ ਨਾਲ ਵੀ। ਤੇਰਾਂ ਸੌ ਪੰਜਾਹ ਦਾ ਪ੍ਰਾਈਸ ਰਹੇਗਾ, ਫ੍ਰੀ ਸ਼ਿਪਿੰਗ ਰਹੇਗੀ ਇੰਡੀਆ ਦੀ। ਨੈਕਸਟ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਹੈਗਾ ਜੀ ਕਾਟਨ ਦੇ ਵਿੱਚ। ਇਹ ਵੀ ਵਿਦਆਊਟ ਲਾਈਨਿੰਗ ਸੂਟ ਬਣਨਗੇ ਕਾਟਨ ਵਾਲੇ, ਲਾਈਨਿੰਗ ਦੀ ਨੀਡ ਨਹੀਂ ਹੈਗੀ। ਫੁੱਲ ਲੈਂਥ ਵਿਡਥ ਨਾਲ ਹੈ ਜੀ, ਢਾਈ ਪਲੱਸ ਮਿਲੇਗਾ, ਪੰਤਾਲੀ ਛਿਆਲੀ ਲੈਂਥ ਆਰਾਮ ਨਾਲ ਬਣ ਜਾਏਗੀ। ਇਹ ਆਪਾਂ ਨੂੰ ਇਸ ਤਰ੍ਹਾਂ ਕਰਕੇ ਐਮਬ੍ਰੋਇਡਰੀ ਵਾਲੀ ਦੇਖੋ, ਬਹੁਤ ਹੀ ਸੋਹਣੀ ਇਹ ਨੈਕ ਪੱਟੀ ਮਿਲੇਗੀ, ਇਹ ਸਾਰੀ ਐਮਬ੍ਰੋਇਡਰੀ ਹੋਈ ਵੀ ਹੈ। ਇਸ ਤਰ੍ਹਾਂ ਦੀ ਬਾਕੀ ਫੁੱਲ ਸ਼ਰਟ ਦੇ ਵਿੱਚ ਪ੍ਰਿੰਟਿੰਗ ਰਹੇਗੀ, ਫਰੰਟ ਤੇ ਬੈਕ ਤੇ ਸੇਮ ਪ੍ਰਿੰਟ ਪ੍ਰਿੰਟਿੰਗ। ਬਾਟਮ ਆਏਗੀ ਜੀ ਪਲੇਨ, ਢਾਈ ਮੀਟਰ ਦੀ ਸਲਵਾਰ ਮਿਲੇਗੀ ਆਪਾਂ ਨੂੰ, ਚਾਹੇ ਤੁਸੀਂ ਪਲਾਜ਼ੋ ਸਟਿਚ ਕਰਵਾਓ ਚਾਹੇ ਆਪਣੇ ਬਾਟਮ।
ਇਹਦੇ ਨਾਲ ਰਹਿਣਗੇ ਜੀ ਫੁੱਲ ਪਿਓਰ ਦੇ ਦੁਪੱਟੇ, ਫੁੱਲ ਪਿਓਰ ਦਾ ਦੁਪੱਟਾ, ਇਸ ਤਰ੍ਹਾਂ ਦਾ ਪ੍ਰਿੰਟ ਹੈ, ਇਹ ਫਰੋਜ਼ੀ ਕਲਰ ਚ ਆ ਰਿਹਾ ਜੀ। ਪ੍ਰਾਈਸ ਇਹਦਾ ਆਏਗਾ ਜੀ ਗਿਆਰਾਂ ਸੌ ਪੰਜਾਹ, ਗਿਆਰਾਂ ਸੌ ਪੰਜਾਹ ਰਹੇਗਾ ਜੀ ਇਹਦਾ ਪ੍ਰਾਈਸ, ਫ੍ਰੀ ਸ਼ਿਪਿੰਗ ਦੇ ਨਾਲ। ਬਹੁਤ ਹੀ ਪਿਆਰੇ ਜਿਹੇ ਕਲਰ ਹੈ ਇਹ। ਦੇਖੋ ਜੀ, ਇੱਕ ਕਲਰ ਰਹੇਗਾ ਆਪਣਾ ਸੇਮ, ਆਪਾਂ ਨੂੰ ਨੈਕ ਤੇ ਪੱਟੀ ਮਿਲੇਗੀ ਐਮਬ੍ਰੋਇਡਰੀ ਦੀ। ਤੁਸੀਂ ਕੋਈ ਵੀ ਸਟਿਚਿੰਗ 'ਚ ਇਹਦੀ ਡਿਜ਼ਾਈਨ ਕਰਵਾ ਸਕਦੇ ਹੋ। ਵਿਦਆਊਟ ਲਾਈਨਿੰਗ ਇਹ ਸੂਟ ਸਟਿਚ ਹੋ ਜਾਣਗੇ ਜੀ। ਸੇਮ ਆਪਾਂ ਨੂੰ ਪ੍ਰਿੰਟਿੰਗ ਮਿਲੇਗੀ ਬੈਕ ਤੇ, ਨਾਲ ਆਪਾਂ ਨੂੰ ਢਾਈ ਮੀਟਰ ਮਿਲੇਗਾ ਇਹ ਵਾਲਾ ਬਾਟਮ ਦਾ ਫੈਬਰਿਕ। ਦੁਪੱਟਾ ਰਹੇਗਾ ਜੀ ਫੁੱਲ ਪਿਓਰ ਦਾ, ਇਸ ਤਰ੍ਹਾਂ ਦਾ ਦੁਪੱਟਾ ਰਹੇਗਾ ਫੁੱਲ ਪਿਓਰ ਦਾ। ਗਿਆਰਾਂ ਸੌ ਪੰਜਾਹ ਦਾ ਪ੍ਰਾਈਸ ਰਹੇਗਾ ਜੀ, ਗਿਆਰਾਂ ਸੌ ਪੰਜਾਹ। ਤਿੰਨ ਕਲਰ ਨੇ ਜੀ ਇਹਦੇ ਵਿੱਚ, ਲਾਸਟ ਕਲਰ ਆਏਗਾ ਗ੍ਰੇ। ਤਿੰਨੋਂ ਹੀ ਕਲਰ ਬਹੁਤ ਪਿਆਰੇ ਨੇ। ਇਹ ਮਿਲੇਗਾ ਆਪਾਂ ਨੂੰ ਗ੍ਰੇ ਕਲਰ ਦੇ ਵਿੱਚ। ਸਾਰਾ ਪ੍ਰਿੰਟ ਸੇਮ ਸੇਮ, ਆਪਣੀ ਨੈਕ ਟਾਈ ਬਣੀ ਹੋਈ ਹੈ ਔਰ ਸੇਮ ਹੀ ਦੁਪੱਟੇ ਦੀ ਡਿਜ਼ਾਈਨ। ਲੈਂਥ ਵਿਡਥ ਦੁਪੱਟੇ ਦੀ ਫੁੱਲ ਹੈ ਜੀ, ਤਾਂ ਹੀ ਆਪਾਂ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ ਕਿ ਬਹੁਤ ਹੀ ਇਸ ਪ੍ਰਾਈਸ ਦੇ ਵਿੱਚ ਬਹੁਤ ਹੀ ਵਧੀਆ ਦੁਪੱਟੇ ਮਿਲ ਰਹੇ ਆਪਾਂ ਨੂੰ। ਇਹ ਰਹੇਗੀ ਜੀ ਦੁਪੱਟੇ ਦੀ ਲੁੱਕ। ਇਹਦੇ ਆਪਣੇ ਇਸ ਵਾਰ ਤਿੰਨ ਕਲਰ ਨੇ, ਗ੍ਰੇ ਆ ਗਿਆ, ਸੈਕਿੰਡ ਇਹ ਵਾਲਾ ਹੋ ਗਿਆ ਜੀ, ਇਹ ਕਲਰ। ਕੋਈ ਵੀ ਕਲਰ ਤੁਸੀਂ ਚੂਜ਼ ਕਰ ਸਕਦੇ। ਇੱਕ ਡਿਜ਼ਾਈਨ ਆਪਾਂ ਤੁਹਾਨੂੰ ਹੋਰ ਸ਼ੋਅ ਕਰ ਰਹੇ ਹਾਂ, ਇਹ ਵੀ ਕਾਟਨ ਦੇ ਵਿੱਚ ਹੀ ਰਹੇਗਾ ਜੀ। ਕਾਟਨ ਦੇ ਵਿੱਚ ਸੂਟ ਰਹੇਗਾ। ਇਹ ਰਹੇਗੀ ਆਪਣੀ, ਇਹ ਆਪਣਾ ਸ਼ਰਟ ਦਾ ਹੈਗਾ ਫੈਬਰਿਕ ਕਾਟਨ ਦੇ ਵਿੱਚ। ਇਹ ਸਾਰਾ ਹਲਕਾ ਹਲਕਾ ਤੇ ਥ੍ਰੈਡ ਵਰਕ ਕਰਿਆ ਹੋਇਆ ਹੈ ਤੇ ਫਰੰਟ ਨੂੰ ਸਾਰਾ ਥ੍ਰੈਡ ਵਰਕ ਦੇ ਨਾਲ ਹਾਈਲਾਈਟ ਕਰਿਆ ਹੋਇਆ।
ਸਾਰੇ ਡਿਜੀਟਲ ਪ੍ਰਿੰਟ ਦੀ ਸ਼ਰਟ ਆ। ਬੈਕ ਆਪਾਂ ਨੂੰ ਮਿਲੇਗਾ, ਇਹ ਸੇਮ ਹੀ ਪ੍ਰਿੰਟ ਮਿਲੇਗਾ ਆਪਾਂ ਨੂੰ ਬੈਕ ਤੇ, ਫਰੰਟ ਸਾਰਾ ਥੋੜਾ ਹਲਕਾ ਹਲਕਾ ਹਾਈਲਾਈਟ ਕਰਿਆ ਹੋਇਆ। ਬਾਟਮ ਦਾ ਫੈਬਰਿਕ ਆਪਾਂ ਨੂੰ ਰਿਓਨ ਦੇ ਵਿੱਚ ਮਿਲੇਗਾ ਜੀ, ਢਾਈ ਪਲੱਸ ਮਿਲੇਗਾ, ਰਿਓਨ ਦੇ ਵਿੱਚ ਰਹੇਗਾ ਬਾਟਮ ਦਾ ਫੈਬਰਿਕ। ਦੁਪੱਟਾ ਰਹੇਗਾ ਜੀ ਮਸਲੀਨ ਦਾ, ਮਸਲੀਨ ਦਾ ਦੁਪੱਟਾ ਰਹੇਗਾ। ਇਸ ਤਰ੍ਹਾਂ ਕਰਕੇ ਹਲਕਾ ਹਲਕਾ ਡਾਟ ਹੈ ਪੂਰੇ ਦੁਪੱਟੇ ਦੇ ਵਿੱਚ, ਔਰ ਦੋਨੋਂ ਸਾਈਡ ਤੇ ਨਾ ਇਸ ਤਰ੍ਹਾਂ ਕਰਕੇ ਦੇਖੋ ਪੱਟੀ ਲੱਗੀ ਹੋਈ ਹੈ। ਤੁਸੀਂ ਇਹਨੂੰ ਫੋਰ ਸਾਈਡ ਵੀ ਸਟਿਚਿੰਗ ਦੇ ਵਿੱਚ ਕਰਵਾ ਸਕਦੇ ਹੋ, ਜੋ ਸ਼ਰਟ ਦੇ ਨਾਲੋਂ ਆਪਣੇ ਫੈਬਰਿਕ ਵਧੀਆ। ਦੇਖੋ ਦੋਨੋਂ ਸਾਈਡ ਤੇ ਇਹ ਰਹੇਗਾ ਦੁਪੱਟਾ। ਇਹਦਾ ਪ੍ਰਾਈਸ ਰਹੇਗਾ ਜੀ ਨੌ ਸੌ ਪਝੱਤਰ, ਨੌ ਸੌ ਪਝੱਤਰ ਇਹਦਾ ਪ੍ਰਾਈਸ ਰਹੇਗਾ। ਦੋ ਕਲਰ ਨੇ ਜੀ ਇਹਦੇ ਵਿੱਚ, ਪਿੰਕ ਕਲਰ ਔਰ ਇੱਕ ਇਹ ਵਾਲਾ ਕਲਰ ਰਹੇਗਾ। ਬਸ ਸੈਂਟਰ ਦੇ ਵਿੱਚ ਇਸ ਤਰ੍ਹਾਂ ਕਰਕੇ ਇਹ ਹਾਈਲਾਈਟ ਕਰਿਆ ਹੋਇਆ ਫਰੰਟ ਨੂੰ, ਬਾਕੀ ਪ੍ਰਿੰਟਿੰਗ ਸੇਮ ਹੀ ਹੈ। ਹਲਕੀ ਹਲਕੀ ਥ੍ਰੈਡ ਦੇ ਉੱਤੇ ਸਤਾਰੀ ਦੇ ਨਾਲ ਇਹਨੂੰ ਹਾਈਲਾਈਟ ਕਰਿਆ। ਇਸ ਤਰ੍ਹਾਂ ਦੀ ਪ੍ਰਿੰਟਿੰਗ ਮਿਲੇਗੀ ਆਪਾਂ ਨੂੰ ਸ਼ਰਟ, ਬੈਕ ਵੀ ਸੇਮ ਪ੍ਰਿੰਟਿੰਗ ਰਹੇਗੀ ਜੀ। ਬਾਟਮ ਦਾ ਫੈਬਰਿਕ ਰਹੇਗਾ ਜੀ, ਬਹੁਤ ਹੀ ਫਾਈਨ ਕੁਆਲਿਟੀ ਦੀ ਰਿਓਨ ਹੈ ਇਹ, ਆਪਣਾ ਹੈਗਾ ਜੀ ਬ੍ਰਾਂਡ ਦੀ ਇਹ ਚੀਜ਼ ਆਪਾਂ ਨੂੰ ਜੋ ਵੀ ਮਿਲ ਰਿਹਾ ਫੈਬਰਿਕ। ਮਸਲੀਨ ਦੇ ਵਿੱਚ ਦੁਪੱਟੇ ਆਉਣਗੇ ਜੀ, ਹਲਕੀ ਹਲਕੀ ਡਾਟ ਇਹਦੇ ਵਿੱਚ, ਪੂਰੇ ਦੁਪੱਟੇ ਦੇ ਵਿੱਚ ਨਾ ਡਾਟ ਹੈ, ਮਸਲੀਨ ਦਾ ਫੈਬਰਿਕ ਰਹੇਗਾ ਔਰ ਇਸ ਤਰ੍ਹਾਂ ਕਰਕੇ ਆਪਾਂ ਨੂੰ ਇਹ ਫਿਨਿਸ਼ਿੰਗ ਦਿੱਤੀ ਹੋਈ ਪੱਲਿਆਂ ਤੇ। ਨੌ ਸੌ ਪਝੱਤਰ ਰਹੇਗਾ ਜੀ ਇਹਦਾ ਪ੍ਰਾਈਸ। ਇਹ ਸੀ ਜੀ ਆਪਣੀ ਅੱਜ ਦੀ ਕਲੈਕਸ਼ਨ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਧੰਨਵਾਦ ਜੀ।